ਕਹਿੰਦੇ ਵੀ ਹਜ਼ਰਤ ਮੂਸਾ ਜੀ ਦਾ ਨਾ ਰੱਬ ਦੇ ਨਾਲ ਬੜਾ ਪਿਆਰ ਸੀ ਤੇ ਉਹ ਕੋਹ ਤੂਰ ਪਹਾੜ ਤੇ ਚੜ੍ਹ ਕੇ ਤੇ ਰੱਬ ਨਾਲ ਗੱਲਾਂ ਕਰਿਆ ਕਰਦੇ ਸਨ। ਸੋ ਉਹਨਾਂ ਨੂੰ ਇੱਕ ਉਹ ਮਨੁੱਖ ਮਿਲਿਆ ਵੀ ਜਿਹੜਾ ਪਾਠ ਪੂਜਾ ਕਰਦਾ ਸੀ, ਚੰਗੇ ਕੰਮ ਕਰਦਾ ਸੀ, ਕਿਰਤੀ ਕਰਦਾ ਸੀ ਆਪਣੀ। ਤੇ ਦੂਸਰਾ ਉਹ ਸੀ ਵੀ ਜਿਹੜਾ ਸ਼ਰਾਬੀ ਕਬਾਬੀ ਸੀ ਤੇ ਕੀਰਤੀ ਦੇ ਨਾਲ ਉਹਦਾ ਕੋਈ ਦੂਰ ਦਾ ਵਾਹ ਵਾਸਤਾ ਵੀ ਨਹੀਂ ਸੀ, ਕੋਈ ਰੱਬ ਨੂੰ ਉਹ ਯਾਦ ਨਹੀਂ ਸੀ ਕਰਦਾ। ਸੋ ਇਹ ਦੋਵੇਂ ਹੀ ਹਜ਼ਰਤ ਮੂਸਾ ਜੀ ਨੂੰ ਮਿਲੇ ਤੇ ਕਹਿਣ ਲੱਗੇ ਵੀ ਤੁਸੀਂ ਸਾਡੇ ਬਾਰੇ ਰੱਬ ਤੋਂ ਪੁੱਛਿਓ ਕਿ ਸਾਡੇ ਦੋਵਾਂ ਚੋਂ ਸਵਰਗ ਵਿੱਚ ਕਿਹੜਾ ਜਾਵੇਗਾ। ਤੇ ਹਜ਼ਰਤ ਮੂਸਾ ਜੀ ਕਹਿੰਦੇ ਵੀ ਚਲੋ ਠੀਕ ਆ, ਮੈਂ ਪੁੱਛ ਕੇ ਦੱਸੂੰਗਾ ਬਈ ਤੁਹਾਡੇ ਚੋਂ ਕਿਹੜਾ ਸਵਰਗ ਵਿੱਚ ਜਾਵੇਗਾ। ਸੋ ਦੋਵਾਂ ਨੂੰ ਹੀ ਪਤਾ ਸੀ ਕਿ ਜਵਾਬ ਕੀ ਹੋਵੇਗਾ ਰੱਬ ਦਾ। ਜਿਹੜਾ ਚੰਗੇ ਕੰਮ ਕਰਦਾ ਸੀ, ਕੀਰਤੀ ਕਰਦਾ ਸੀ, ਉਹਨੂੰ ਪਤਾ ਸੀ ਕਿ ਰੱਬ ਦਾ ਜਵਾਬ ਮੇਰੇ ਹੱਕ ਵਿੱਚ ਹੋਊਗਾ ਤੇ ਇਸ ਕਰਕੇ ਉਹ ਸੰਤੁਸ਼ਟ ਸੀ। ਦੂਜੇ ਨੂੰ ਪਤਾ ਸੀ ਕਿ ਮੈਂ ਤੇ ਨਰਕਾਂ 'ਚ ਹੀ ਜਾਊਂਗਾ। ਸੋ ਹਜ਼ਰਤ ਮੂਸਾ ਜੀ ਕੁਝ ਦਿਨਾਂ ਬਾਅਦ ਮਿਲੇ ਤੇ ਉਹਨਾਂ ਦੋਵਾਂ ਨੇ ਪੁੱਛਿਆ ਵੀ ਕੀ ਕਿਹਾ ਰੱਬ ਨੇ? ਉਹ ਕਹਿੰਦੇ ਜਦੋਂ ਮੈਂ ਚੰਗੇ ਕਰਮ ਕਰਨ ਵਾਲੇ ਬਾਰੇ ਪੁੱਛਿਆ ਵੀ ਇਹ ਸਵਰਗਾਂ 'ਚ ਜਾਵੇਗਾ ਕਿ ਨਹੀਂ, ਤੇ ਰੱਬ ਚੁੱਪ ਰਿਹਾ, ਕੁਛ ਨਹੀਂ ਬੋਲਿਆ। ਪਰ ਜਦੋਂ ਇਹ ਜਿਹੜਾ ਮਾੜੇ ਕਰਮ ਕਰਦਾ ਹੈ, ਜਿਹੜਾ ਇਹ ਸ਼ਰਾਬੀ ਕਬਾਬੀ ਹੈ ਤੇ ਜਿਹਦਾ ਕਿਰਤੀ ਕੀਰਤੀ ਨਾਲ ਕੋਈ ਦੂਰ ਦਾ ਵੀ ਵਾਹ ਵਾਸਤਾ ਨਹੀਂ ਹੈ, ਜਿਹਨੇ ਕਦੇ ਰੱਬ ਨੂੰ ਯਾਦ ਹੀ ਨਹੀਂ ਕੀਤਾ, ਰੱਬ ਦੇ ਬਾਰੇ ਕੁਛ ਪਤਾ ਹੀ ਨਹੀਂ, ਇਹਦੇ ਬਾਰੇ ਪੁੱਛਿਆ ਤੇ ਰੱਬ ਕਹਿੰਦਾ ਮੂਸਿਆ ਕੁਝ ਦਿਨ ਹੋਏ ਇੱਕ ਮੱਛਰਿਆ ਹੋਇਆ ਤੇ ਭਾਰ ਦੇ ਨਾਲ ਲੱਦਿਆ ਹੋਇਆ ਊਠ ਜਾ ਰਿਹਾ ਸੀ ਤੇ ਉਸ ਊਠ ਨੂੰ ਫੜ ਕੇ ਮੈਂ ਸੂਈ ਦੇ ਨਿੱਕੇ ਜਿਹੇ ਨੱਕੇ ਦੇ ਵਿੱਚ ਦੀ ਲੰਘਾ ਦਿੱਤਾ ਤੇ ਉਹਦੀ ਤਸੱਲੀ ਹੋ ਗਈ ਤੇ ਉਹ ਸ਼ਾਂਤ ਹੋ ਕੇ ਆਪਣੇ ਰਸਤੇ ਤੇ ਤੁਰ ਪਿਆ। ਸੋ ਜਦੋਂ ਉਹਨਾਂ ਨੇ ਇਹ ਕਿਹਾ ਨਾ ਤੇ ਆਂਦੇ ਵੀ ਮੈਂ ਮਨ ਦੇ ਵਿੱਚ ਸੋਚਿਆ ਵੀ ਇੱਕ ਮੱਛਰਿਆ ਹੋਇਆ ਊਠ ਹੈ ਜਿਹੜਾ ਵੀ ਭਾਰ ਦੇ ਨਾਲ ਲੱਦਿਆ ਹੋਇਆ, ਊਠ ਸੂਈ ਦੇ ਨੱਕੇ ਦੇ ਵਿੱਚ ਦੀ ਕਿਵੇਂ ਲੰਘ ਸਕਦਾ ਹੈ। ਤੇ ਜਿਹੜਾ ਚੰਗੇ ਕਰਮ ਕਰਨ ਵਾਲਾ ਸੀ, ਜਿਹੜਾ ਭਗਤ ਪਿਆਰਾ ਸੀ, ਉਹ ਫਟਾਫਟ ਬੋਲਿਆ, ਕਹਿਣ ਲੱਗਾ ਮੂਸਾ ਜੀ ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ ਵੀ ਜਿਹੜਾ ਊਠ ਆ ਉਹ ਸੂਈ ਦੇ ਨੱਕੇ ਥਾਣੀ ਕਿਵੇਂ ਲੰਘ ਸਕਦਾ ਹੈ, ਇਹ ਕਿਵੇਂ ਹੋ ਸਕਦਾ ਹੈ। ਤੇ ਸ਼ਰਾਬੀ ਕਬਾਬੀ ਉਸੇ ਵੇਲੇ ਬੋਲਿਆ, ਕਹਿਣ ਲੱਗਾ ਕਿਉਂ ਨਹੀਂ ਲੰਘ ਸਕਦਾ? ਲੰਘ ਸਕਦਾ ਹੈ ਜਦੋਂ ਲੰਘਾਉਣ ਵਾਲਾ ਖੁਦ ਖੁਦਾ ਆਪ ਹੈ, ਖੁਦ ਰੱਬ ਆਪ ਲੰਘਾਉਣ ਵਾਲਾ ਹੈ, ਉਹ ਕੀ ਨਹੀਂ ਕਰ ਸਕਦਾ, ਉਹ ਸਭ ਕੁਝ ਕਰ ਸਕਦਾ ਹੈ। ਤੇ ਉਸ ਭਗਤ ਪਿਆਰੇ ਨੂੰ ਤੇ ਮੂਸਾ ਜੀ ਨੂੰ ਉਸੇ ਵੇਲੇ ਸਮਝ ਆ ਗਈ ਕਿ ਅਸੀਂ ਰੱਬ ਦੇ ਇੰਨੇ ਨੇੜੇ ਆ, ਇੰਨਾ ਉਹਦਾ ਨਾਮ ਜਪਦੇ, ਸਾਨੂੰ ਉਹਦੀ ਅਥਾਹ ਸ਼ਕਤੀ ਦੇ ਬਾਰੇ ਵੀ ਪਤਾ ਏ, ਫਿਰ ਵੀ ਸਾਡਾ ਇਹ ਵਿਸ਼ਵਾਸ ਨਹੀਂ ਕਿ ਉਹ ਰੱਬ ਜਿਹੜਾ ਊਠ ਨੂੰ ਸੂਈ ਦੇ ਨੱਕੇ ਵਿੱਚ ਦੀ ਲੰਘਾ ਸਕਦਾ ਹੈ, ਤੇ ਇਹਦਾ ਕਿੰਨਾ ਅਟਲ ਤੇ ਅਹਿਲ ਵਿਸ਼ਵਾਸ ਹੈ। ਇਹਦਾ ਇਹ ਵਿਸ਼ਵਾਸ ਹੈ ਕਿ ਰੱਬ ਸਗੋਂ ਕਰਦਾ, ਮੰਨ ਲਓ ਵੀ ਸਗੋਂ ਕਰਦਾ ਹੈ, ਇਹ ਨਹੀਂ ਵੀ ਲੰਘਾ ਸਕਦਾ ਹੈ, ਸਗੋਂ ਉਹ ਸਾਰਾ ਕੁਝ ਕਰ ਸਕਦਾ ਹੈ। ਵੀ ਇਹਦਾ ਕਿੰਨਾ ਵਿਸ਼ਵਾਸ ਹੈ ਦੋਵਾਂ ਨੂੰ ਇਹ ਸਮਝ ਲੱਗ ਗਈ। ਸੋ ਜਿਵੇਂ ਧੰਨਾ ਭਗਤ ਜੀ ਨੇ ਰੱਬ ਨੂੰ ਪਾ ਲਿਆ ਨਾ, ਸਿੱਧੇ ਸਾਦੇ ਸੀ, ਭੋਲੇ ਪਾਏ ਮਿਲੇ ਰਗਰਾਇਆ। ਸੋ ਇਸੇ ਤਰ੍ਹਾਂ ਰੱਬ ਤੇ ਜਿਹੜਾ ਨਾ ਅਸਲ ਦੇ ਵਿੱਚ ਉਹ ਅਟਲ ਤੇ ਅਹਿਲ ਵਿਸ਼ਵਾਸ ਚਾਹੀਦਾ, ਨਿਸ਼ਚਾ ਚਾਹੀਦਾ ਪੂਰਾ, ਕਿ ਜਿਹਦੇ ਅੰਦਰ ਪੂਰਾ ਵਿਸ਼ਵਾਸ ਹੈ ਨਾ ਤੇ ਰੱਬ ਦੀ ਹੋਂਦ ਪ੍ਰਤੀ ਕੋਈ ਵੀ ਸ਼ੰਕਾ ਨਹੀਂ ਹੈ, ਵਿਸ਼ਵਾਸ ਹੈ ਕਿ ਰੱਬ ਸਾਰਾ ਕੁਝ ਕਰ ਸਕਦਾ ਹੈ, ਤੇ ਐਸੇ ਮਨੁੱਖ ਦੇ ਕੰਮ ਵੀ ਜਿਹੜੇ ਨੇ ਉਹ ਸਾਰੇ ਹੀ ਰੱਬ ਸਵਾਰ ਦਿੰਦਾ ਹੈ। ਭਗਤ ਧੰਨਾ ਜੀ ਨੇ ਆਪ ਹੀ ਕਿਹਾ ਨਾ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮੰਗੋ ਕੀਓ ਹਮਰਾ ਖੁਸ਼ੀ ਕਰੇ ਨਿਤ ਜੀਉ, ਪਣੀਆਂ ਛਾਦਨ ਨੀਕਾ ਅਨਾਜ ਮੰਗੋ ਸਤ ਸੀਕਾ, ਗਊ ਭੈਂਸ ਮੰਗੋ ਲਵੇਰੀ ਇਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਣ ਚੰਗੀ ਚਣ ਧੰਨਾ ਲੇਵੇ ਮੰਗੀ। ਸੋ ਜਿੰਨੀਆਂ ਘਰ ਦੇ ਵਿੱਚ ਜ਼ਰੂਰੀ ਲੋੜਾਂ ਹੁੰਦੀਆਂ ਨੇ ਸਾਰਾ ਕੁਝ ਉਹਨਾਂ ਨੇ ਮੰਗਿਆ ਤੇ ਸਾਰਾ ਕੁਝ ਉਹਨਾਂ ਨੂੰ ਮਿਲਿਆ ਵੀ, ਕਿ ਸਾਰੇ ਕਾਰਜ ਰੱਬ ਸਵਾਰਦਾ, ਬਸ ਉਸ ਤੇ ਅਟਲ ਵਿਸ਼ਵਾਸ ਤੇ ਭਰੋਸਾ ਹੋਣਾ ਚਾਹੀਦਾ।